ਅੱਜ ਅਸੀਂ ਪਿੰਡ ਖੈਰਾਬਾਦ ਵਿਖੇ ਹਾਂ, ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਪਿੰਡ ਦੇ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਉਸਾਰੀ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਹੈ।
ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਆਈ ਹੈ, ਨੀਂਹ ਪੱਥਰ ਤਾਂ ਬਹੁਤ ਦੇਖੇ ਆ, ਫਾਊਂਡੇਸ਼ਨ ਸਟੋਨ ਹਰ ਜਗ੍ਹਾ ਰੱਖੇ ਜਾਂਦੇ ਆ।
ਉਹ ਸਦੀਆਂ ਪਹਿਲਾਂ ਇਹ ਵਰਤਾਰਾ ਉਦੋਂ ਪਾਤਸ਼ਾਹ ਨੇ ਵਰਤਾਇਆ ਸੀ, ਪਰ ਅੱਜ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਕਿ ਸਾਡੇ ਗੁਰੂ ਘਰ ਦਾ ਨੀਂਹ ਪੱਥਰ ਸ਼ਾਹੀ ਇਮਾਮ ਮੁਸਲਮਾਨ ਭਾਈਚਾਰੇ ਤੋਂ ਜਿਹੜੇ ਸਰਮੌਰ ਨੇ, ਆਗੂ ਨੇ, ਉਹਨਾਂ ਤੋਂ ਰਖਾ ਕਰਕੇ ਅੱਜ ਸਾਈਂ ਮੀਆਂ ਮੀਰ ਤੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵਰਤਾਰੇ ਨੂੰ ਅੱਜ ਪਾਤਸ਼ਾਹ ਨੇ ਤਾਜ਼ਾ ਕੀਤਾ।
ਕਿ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ, ਉਹਨਾਂ ਦੀ ਯਾਦ ਨੂੰ ਇੱਕ ਵਾਰੀ ਫਿਰ ਜਿਹੜਾ ਹੈ ਉਹ ਖੈਰਾਬਾਦ ਪਿੰਡ ਦੇ ਵਾਸੀਆਂ ਨੇ ਜਿਹੜਾ ਹੈ ਉਹ ਤਾਜ਼ਾ ਕੀਤਾ ਹੈ। ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਦੀ ਇਹ ਲਾਮਿਸਾਲ ਜਿਹੜੀ ਦਾਸਤਾਨ ਲਿਖੀ ਜਾ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਸਰਵ ਧਰਮ ਦੇ ਏਕਤਾ ਦੇ ਨਾਲ ਅੱਗੇ ਵਧਦੇ ਹੋਏ ਭਾਰਤ ਦੀ ਫਿਰਕੂ ਤਾਕਤਾਂ ਦਾ ਮੁਕਾਬਲਾ ਕੀਤਾ ਹੈ ਔਰ ਹਮੇਸ਼ਾ ਹੀ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ, ਪਿਆਰ ਔਰ ਮੁਹੱਬਤ ਦਾ ਸੰਦੇਸ਼ ਦਿੱਤਾ ਹੈ। ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਪਿੰਡ ਖੈਰਾਬਾਦ ਵਿਖੇ ਹਾਂ, ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਪਿੰਡ ਦੇ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਉਸਾਰੀ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਹੈ। ਮੈਂ ਸਮਝਦਾ ਕਿ ਬਹੁਤ ਹੀ ਵੱਡਾ ਮੌਕਾ ਹੈ ਔਰ ਖੁਦਾ ਤਾਲਾ ਵੱਲੋਂ ਬਹੁਤ ਵੱਡੀ ਰਹਿਮਤ ਦਾ ਦਿਨ ਹੈ ਕਿ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ, ਉਹਨਾਂ ਦੀ ਯਾਦ ਨੂੰ ਇੱਕ ਵਾਰੀ ਫਿਰ ਜਿਹੜਾ ਹੈ ਉਹ ਖੈਰਾਬਾਦ ਪਿੰਡ ਦੇ ਵਾਸੀਆਂ ਨੇ ਜਿਹੜਾ ਹੈ ਉਹ ਤਾਜ਼ਾ ਕੀਤਾ ਹੈ। ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਦੀ ਇਹ ਲਾਮਿਸਾਲ ਜਿਹੜੀ ਦਾਸਤਾਨ ਲਿਖੀ ਜਾ ਰਹੀ ਹੈ, ਇਹ ਪੂਰੀ ਦੁਨੀਆ ਨੂੰ ਹਮੇਸ਼ਾ ਹੀ ਮਿੱਠੀ ਹਵਾ ਦੇ ਤੌਰ ਤੇ, ਠੰਡੀ ਹਵਾ ਦੇ ਤੌਰ ਤੇ ਸੈਰਾਬ ਕਰਦੀ ਰਹੇਗੀ। ਇਸ ਮੌਕੇ ਦੇ ਉੱਤੇ ਮੈਂ ਗੁਰਦਿਆਲ ਸਿੰਘ ਜੀ ਦਾ ਬਹੁਤ ਬਹੁਤ ਰਿਣੀ ਹਾਂ ਔਰ ਪਿੰਡ ਦੀ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਇਸ ਮੌਕੇ ਤੇ ਸਾਨੂੰ ਅੱਜ ਯਾਦ ਕੀਤਾ ਔਰ ਗੁਰਦੁਆਰਾ ਸਾਹਿਬ ਦੇ ਨੀਂਹ ਪੱਥਰ ਸਮਾਗਮ ਦੇ ਵਿੱਚ ਸਾਨੂੰ ਸ਼ਮੂਲੀਅਤ ਦਾ ਮੌਕਾ ਦਿੱਤਾ। ਤੇ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਸਰਵ ਧਰਮ ਦੇ ਏਕਤਾ ਦੇ ਨਾਲ ਅੱਗੇ ਵਧਦੇ ਹੋਏ ਭਾਰਤ ਦੀ ਫਿਰਕੂ ਤਾਕਤਾਂ ਦਾ ਮੁਕਾਬਲਾ ਕੀਤਾ ਹੈ ਔਰ ਹਮੇਸ਼ਾ ਹੀ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ, ਪਿਆਰ ਔਰ ਮੁਹੱਬਤ ਦਾ ਸੰਦੇਸ਼ ਦਿੱਤਾ ਹੈ। ਅੱਜ ਪਿੰਡ ਖੈਰਾਬਾਦ ਤੋਂ ਇੱਕ ਵਾਰ ਫਿਰ ਸਾਰੇ ਸੰਤ ਮਹਾਰਾਜ ਜਿਹੜੇ ਆਏ ਨੇ, ਨਿਹੰਗ ਜਥੇਬੰਦੀਆਂ ਆਏ ਨੇ, ਸਾਡੇ ਹੁਸ਼ਿਆਰਪੁਰ ਦੇ DFO ਸਾਹਿਬ ਆਏ ਨੇ, ਇਹਨਾਂ ਸਾਰਿਆਂ ਨੇ ਜੋ ਪਿਆਰ ਦਾ ਪੈਗਾਮ ਜਿਹੜਾ ਇਕੱਠੇ ਹੋ ਕੇ ਅੱਜ ਦਿੱਤਾ ਹੈ। ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਸੰਤ ਕੇਵਲ ਜੀ ਮੇਰੇ ਨਾਲ ਮੌਜੂਦ ਨੇ, ਸਾਡੇ ਵੱਡੇ ਭਰਾ ਨੇ। ਤੇ ਮੈਂ ਸਮਝਦਾ ਕਿ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ ਦੀ ਜਿਹੜੀ ਯਾਦ ਅਸੀਂ ਸਾਰਿਆਂ ਨੇ ਮਿਲ ਕੇ ਤਾਜ਼ਾ ਕੀਤੀ ਹੈ, ਇਸੀ ਤਰ੍ਹਾਂ ਅੱਗੇ ਵਧਦੇ ਰਵਾਂਗੇ ਔਰ ਪੰਜਾਬ ਦੇ ਲਈ ਸਾਰੇ ਲੋਕ ਮਿਲ ਕੇ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਣ ਕਿ ਸਾਨੂੰ ਆਪਸ 'ਚ ਸਾਡੀ ਮਾਂ ਬੋਲੀ ਵੀ ਜੋੜਦੀ ਹੈ ਔਰ ਅਸੀਂ ਸਾਰੇ ਮਿਲ ਕੇ ਪੰਜਾਬ ਦੇ ਲਈ, ਆਪਣੇ ਆਪਣੇ ਧਰਮਾਂ ਦੇ ਲਈ ਆਪਸੀ ਭਾਈਚਾਰਕ ਸਾਂਝ ਨੂੰ ਬਿਲਕੁਲ ਮਜ਼ਬੂਤ ਰੱਖੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜਾ ਹੈ ਹੋਰ ਵਧਦਾ ਫੁੱਲਦਾ ਰਹੇ। ਮੈਂ
ਅੱਜ ਇੱਥੇ ਪਿੰਡ ਖੈਰਾਬਾਦ ਵਿਖੇ ਜਿਹੜਾ ਸ਼ਾਹੀ ਇਮਾਮ ਜੀ ਆਏ, ਭਾਈ ਸਾਹਿਬ ਕੇਵਲ ਸਿੰਘ ਜੀ ਖੁਰਾਲਗੜ੍ਹ ਤੋਂ ਆਏ ਆ, ਹੋਰ ਵੀ ਬਾਬਾ ਗੁਰਦੇਵ ਸਿੰਘ ਜੀ, ਹੋਰ ਨਾਮ ਕਿਹਨਾਂ ਕਿਹਨਾਂ ਦੇ ਲਈਏ, ਕੋਈ ਨਹੀਂ, ਸਾਰਿਆਂ ਦੇ ਨਾਂ ਹੋ ਗਏ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਐਕਸਟੈਂਸ਼ਨ, ਅੱਗੇ ਵਿਸਥਾਰ ਹੋਣਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਹੈ। ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਆਈ ਹੈ, ਨੀਂਹ ਪੱਥਰ ਤਾਂ ਬਹੁਤ ਦੇਖੇ ਆ, ਫਾਊਂਡੇਸ਼ਨ ਸਟੋਨ ਹਰ ਜਗ੍ਹਾ ਰੱਖੇ ਜਾਂਦੇ ਆ, ਪਰ ਜਿਹੜੀ ਧਰਮ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਹੋਣ ਦੀ ਜਿਹੜੀ ਰੱਬ ਵਾਲਾ ਕਨਸੈਪਟ ਸਿਖਾਉਂਦਾ ਆ, ਉਹਦਾ ਅਮਲੀ ਜਾਮਾ ਪਹਿਨਾਇਆ, ਉਹਦਾ ਪ੍ਰੈਕਟੀਕਲ ਰੂਪ ਦੇਖਣ ਨੂੰ ਮਿਲਿਆ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ ਨਾ, ਉਹਨਾਂ ਦੇ ਸ਼ਬਦ ਹੈ, "ਕੋਈ ਭਇਓ ਮੁੰਡੀਆ ਸੰਨਿਆਸੀ, ਕੋਊ ਜੋਗੀ ਭਇਓ, ਕੋਊ ਬ੍ਰਹਮਚਾਰੀ, ਕੋਊ ਜਤੀ ਅਨੁਮਾਨਬੋ, ਹਿੰਦੂ ਤੁਰਕ ਕੋਊ ਰਾਫਜ਼ੀ ਇਮਾਮ ਸਾਫੀ, ਮਾਨੁਸ਼ ਕੀ ਜਾਤ ਸਭੈ ਏਕੈ ਪਹਿਚਾਨਬੋ।" ਉਹਦਾ ਰੂਪ ਦੇਖਣ ਨੂੰ ਮਿਲਿਆ। ਨਹੀਂ ਤਾਂ ਕਈ ਜਗ੍ਹਾ ਇਦਾਂ ਲੱਗਦਾ ਵੀ ਧਰਮ ਜਿਹੜਾ ਆ, ਉਹ ਯੁੱਧਾਂ ਦਾ ਕਾਰਨ ਵੀ ਕਈ ਜਗ੍ਹਾ ਬਣਿਆ, ਪਰ ਧਰਮ ਦਾ ਜਿਹੜਾ ਅਸਲੀ ਸਰੂਪ ਆ, ਜਿਹੜਾ ਕਿ ਧਰਮ ਜੋੜਦਾ ਹੈ, ਤੋੜਦਾ ਨਹੀਂ, ਉਹਦਾ ਸਰੂਪ ਮਿਲ ਰਿਹਾ। ਔਰ ਸਾਰੇ ਇਕੱਠੇ ਹੋ ਕੇ ਮੈਨੂੰ ਲੱਗਦਾ ਵੀ ਪਰਮਾਤਮਾ ਅੱਲਾ ਪਾਕ ਵੀ ਖੁਸ਼ ਹੋ ਰਿਹਾ ਵੀ ਜਿਹੜਾ ਮੇਰਾ ਸੱਚੀ ਸੰਦੇਸ਼ ਆ, ਉਹਦਾ ਅਮਲੀ ਜਾਮਾ ਪਹਿਨਾ ਰਹੇ ਆ। ਇੱਕ ਗੁਰਦੁਆਰਾ ਸਾਹਿਬ ਦਾ ਨੀਂਹ ਵੀ ਰੱਖ ਰਹੇ, ਜਿੱਥੇ ਕਮ ਸੇ ਕਮ ਇਬਾਦਤ ਲਈ ਇਕੱਠੇ ਹੋਣਾ, ਰੱਬ ਦੇ ਨਾਂ ਤੇ ਇਕੱਠੇ ਹੋਣ, ਤੇ ਉਹਦੇ ਤੋਂ ਬਾਅਦ ਫਿਰ ਕੰਮਾਂ ਕਾਰਾਂ 'ਚ ਵੀ ਇਕੱਠੇ ਹੋ ਜਾਣਗੇ, ਸਾਰੀ ਸੈਰੇਮਨੀਜ਼ ਵਿੱਚ ਵੀ ਇਕੱਠੇ ਹੋਣਗੇ। ਤਾਂ ਭਾਈ ਸਾਹਿਬ ਸਾਡੇ ਗੁਰਦਿਆਲ ਸਿੰਘ, ਜਿਹਦਾ ਨਾਂ ਵਿਸ਼ੇਸ਼ ਰੂਪ 'ਚ ਮੈਂ ਲੈਣਾ ਨਹੀਂ ਭੁੱਲਣਾ ਚਾਹੁੰਦਾ, ਜਿਹੜਾ ਬਹੁਤ ਹੀ ਇੰਨੀ ਸ਼ਿੱਦਤ ਨਾਲ, ਇੰਨੀ ਸਤਿਕਾਰ, ਇੰਨਾ ਇਹਨੇ ਦਿਲੋਂ ਕੀਤਾ, ਤਾਂ ਉਹ ਭਗਤਾਂ ਦਾ ਯਾਦ ਆਉਂਦਾ ਜਿਹੜੇ ਸ਼੍ਰੀ ਰਾਮ ਲਈ ਵੀ ਸ਼ਬਰੀ ਕਿੱਦਾਂ ਉਹ ਝਾੜੂ ਹੀ ਫੇਰਦੀ ਰਹੀ ਗਲੀਆਂ 'ਚ ਵੀ ਕਦੇ ਆਉਣਗੇ। ਸੋ ਇਹਨਾਂ ਨੇ ਵੀ ਪੂਰਾ ਆਪਣਾ ਭਗਤੀ ਦਾ ਔਰ ਪਿਆਰ ਦਾ, ਸ਼ਰਧਾ ਦਾ ਜਿਹੜਾ ਪ੍ਰਮਾਣ ਦਿੱਤਾ, ਇਹਨਾਂ ਨੂੰ ਵੀ ਸਤਿਗੁਰੂ ਬਹੁਤ ਆਸ਼ੀਰਵਾਦਾਂ ਨਾਲ ਨਵਾਜ਼ਣ। ਔਰ ਜਿੰਨੀ ਵੀ ਹੋਰ ਕਮੇਟੀ ਹੈ ਜਿਨ੍ਹਾਂ ਦੇ ਨਾਂ ਨਹੀਂ ਲਏ ਜਾ ਸਕਦੇ, ਉਹ ਸਾਰੇ ਹੀ ਬਹੁਤ ਹੀ ਖੁਸ਼ੀਆਂ ਮਾਣਨ। ਔਰ ਇਸ ਗੁਰਦੁਆਰਾ ਸਾਹਿਬ ਚੋਂ ਵੀ ਜੋ ਸ਼੍ਰੀ ਗੁਰੂ ਰਵਿਦਾਸ ਮਹਾ ਸੰਤਾਂ ਦਾ, ਸਤਿਗੁਰੂ ਦਾ ਸੀ ਸੰਦੇਸ਼, ਏਕਤਾ, ਸਾਂਝੀਵਾਲਤਾ, ਭਾਈਚਾਰੇ ਦਾ ਔਰ ਅਪਲਿਫਟਮੈਂਟ ਦਾ, ਜਿਹੜਾ ਹੇਠਾਂ ਡਾਊਨ ਟਰੋਡਨ ਆ, ਉਹ ਸੰਦੇਸ਼ ਦੇ ਵੱਲ ਹੀ ਸਾਰੇ ਸਮਰਪਿਤ ਰਹਿਣ ਸਾਰੀ ਜ਼ਿੰਦਗੀ। ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਚਾਹੁੰਦਾ। ਸਾਡੇ ਸੰਤ ਗੁਰਦੇਵ
ਕਿ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਆਸ਼ੀਰਵਾਦ ਸਦਕਾ ਅੱਜ ਨਗਰ ਖੈਰਾਬਾਦ 'ਚ ਗੁਰੂ ਪਾਤਸ਼ਾਹ ਜੀ ਦੇ ਸੁੰਦਰ ਭਵਨ ਦਾ ਨਿਰਮਾਣ ਕਰਨ ਲਈ ਨੀਂਹ ਪੱਥਰ ਰੱਖਣ ਦਾ ਦਿਹਾੜਾ ਸੀ। ਅੱਜ ਬੜੀ ਮੁਕੱਦਸ ਇਹ ਦਿਹਾੜਾ ਹੈ ਕਿ ਇਸ ਦਿਹਾੜੇ ਤੇ ਸਾਡੇ ਬਹੁਤ ਹੀ ਅਜ਼ੀਜ਼ ਮਾਇਨਾਜ਼ ਹਸਤੀ ਸ਼ਾਹੀ ਇਮਾਮ ਉਸਮਾਨੀ ਸਾਹਿਬ ਲੁਧਿਆਣੇ ਤੋਂ ਉਚੇਚੇ ਤੌਰ ਤੇ ਚੱਲ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ ਲਈ ਆਏ ਨੇ। ਜਿਵੇਂ ਕਦੇ ਇਸ ਧਰਤੀ ਤੇ ਸਾਂਝੀਵਾਲਤਾ ਦਾ ਪੈਗਾਮ ਦਿੰਦੇ ਹੋਏ ਇੱਕ ਓੰਕਾਰ ਦਾ ਨਾਦ ਜਿੱਥੋਂ ਧੁਨ ਗੂੰਜਦੀ ਹੈ, ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸਾਂਝੀਵਾਲਤਾ ਦਾ ਘਰ, ਉਸ ਘਰ ਦੀ ਜਿਹੜੀ ਨੀਂਹ ਪੱਥਰ ਹੈ, ਉਹ ਸਾਨੂੰ ਦੇਖਣ ਨੂੰ ਨਸੀਬ ਨਹੀਂ ਸੀ ਹੋਇਆ, ਕਿਉਂਕਿ ਬਹੁਤ ਉਹ ਸਦੀਆਂ ਪਹਿਲਾਂ ਇਹ ਵਰਤਾਰਾ ਉਦੋਂ ਪਾਤਸ਼ਾਹ ਨੇ ਵਰਤਾਇਆ ਸੀ। ਪਰ ਅੱਜ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਕਿ ਸਾਡੇ ਗੁਰੂ ਘਰ ਦਾ ਨੀਂਹ ਪੱਥਰ ਸ਼ਾਹੀ ਇਮਾਮ ਮੁਸਲਮਾਨ ਭਾਈਚਾਰੇ ਤੋਂ ਜਿਹੜੇ ਸਰਮੌਰ ਨੇ, ਆਗੂ ਨੇ, ਉਹਨਾਂ ਤੋਂ ਰਖਾ ਕਰਕੇ ਅੱਜ ਸਾਈਂ ਮੀਆਂ ਮੀਰ ਤੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵਰਤਾਰੇ ਨੂੰ ਅੱਜ ਪਾਤਸ਼ਾਹ ਨੇ ਤਾਜ਼ਾ ਕੀਤਾ।
ਬੋਲੇ ਸੋ ਨਿਹਾਲ।
ਮੇਰੇ ਕੋਲ ਸ਼ਬਦ ਨਹੀਂ ਹਨ, ਮੈਂ ਕਿਹੜੇ ਸ਼ਬਦ ਬਿਆਨ ਕਰਾਂ। ਸੰਗਤਾਂ ਦਾ ਧੰਨਵਾਦ ਕਰਾਂ, ਮੈਂ ਗੁਰੂ ਪਾਤਸ਼ਾਹ ਦਾ ਧੰਨਵਾਦ ਕਰਾਂ ਕਿ ਸ਼ਾਹੀ ਇਮਾਮ ਸਾਹਿਬ ਦਾ ਧੰਨਵਾਦ ਕਰਾਂ। ਔਰ ਜਿੱਥੇ ਅੱਜ ਇੱਥੇ ਸੰਤ ਮਹਾਂਪੁਰਸ਼ ਆਏ, ਉੱਥੇ ਸਾਡੇ ਚ ਬੁੱਧੀਜੀਵੀ ਡਾਕਟਰ ਲਖਵੀਰ ਸਿੰਘ ਜੀ, DHO ਸਾਹਿਬ ਵੀ ਬਿਰਾਜਮਾਨ ਹੈ, ਜਿਹੜੇ ਸੱਚਮੁੱਚ ਮਨੁੱਖਤਾ ਦੀ ਸੇਵਾ ਕਰਦੇ ਨੇ। ਸੋ ਅੱਜ ਮੈਂ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਕੋਟ ਕੋਟ ਧੰਨਵਾਦ ਹੈ। ਮੇਰਾ ਰੋਮ ਰੋਮ ਧੰਨਵਾਦ ਕਰਦਾ, ਪਾਤਸ਼ਾਹ, ਤੂੰ ਬੜਾ ਬੇਅੰਤ ਹੈ, ਤੂੰ ਐਸੀ ਖੇਡ ਅੱਜ ਰਚਾਈ, ਅੱਜ ਤੂੰ ਸਾਈਂ ਮੀਆਂ ਮੀਰ ਸਾਹਿਬ ਦੇ ਚੋਜ ਨੂੰ ਸਾਡੇ ਸਾਹਮਣੇ, ਅੱਖਾਂ ਸਾਹਮਣੇ ਵਰਤਾ ਕੇ ਸਾਨੂੰ ਕਿਰਤਾਰਥ ਕੀਤਾ। ਐ ਪਾਤਸ਼ਾਹ, ਤੇਰਾ ਕੋਟ ਕੋਟ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।